ਜੀ ਸੰਦਲ ਚੱਲਣ ਦੇ ਅਫਸਰ ਦੀ ਤਾਜ਼ੀ ਖਬਰ। ਰੂਸ ਦੀ ਦੋਹਰੀ ਚਾਲ, ਇੱਕ ਪਾਸੇ ਗੱਲਬਾਤ ਲਈ ਹਾਮੀ, ਦੂਜੇ ਪਾਸੇ ਮਿਜ਼ਾਈਲਾਂ ਦੀ ਬੌਛਾੜ। ਰੂਸੀ ਹਮਲੇ ਕਾਰਨ ਦਸ ਲੱਖ ਲੋਕਾਂ ਦੇ ਘਰਾਂ 'ਤੇ ਛਾਇਆ ਹਨੇਰਾ। ਅਮਰੀਕਾ ਦੀ ਵਿਚੋਲਗੀ ਹੇਠ ਜੰਗ ਦੇ ਖਾਤਮੇ ਲਈ ਰੂਸ ਅਤੇ ਯੂਕਰੇਨ ਵਿਚਾਲੇ ਅਬੂ ਧਾਬੀ ਵਿੱਚ ਹੋ ਰਹੀ ਗੱਲਬਾਤ ਸ਼ਨੀਵਾਰ ਨੂੰ ਦੂਜੇ ਦਿਨ ਸੰਪੰਨ ਹੋਈ ਤੇ ਦੋਵਾਂ ਦੇਸ਼ਾਂ ਨੇ ਇਸ ਗੱਲਬਾਤ ਨੂੰ ਸਕਾਰਾਤਮਕ ਦੱਸਦਿਆਂ ਹੋਇਆਂ ਭਵਿੱਖ ਵਿੱਚ ਵੀ ਚਰਚਾ ਜਾਰੀ ਰੱਖਣ ਦੀ ਸੰਭਾਵਨਾ ਜਤਾਈ ਹੈ। ਇਸ ਦੇ ਕੁਝ ਘੰਟਿਆਂ ਬਾਅਦ ਹੀ ਅਮਰੀਕਾ ਨੇ ਦੋਵਾਂ ਦੇਸ਼ਾਂ ਦੇ ਆਗੂਆਂ ਨਾਲ ਗੱਲਬਾਤ ਕਰਕੇ ਅਗਲੀ ਤ੍ਰਿਪੱਖੀ ਵਾਰਤਾ ਇੱਕ ਫਰਵਰੀ ਦਿਨ ਐਤਵਾਰ ਨੂੰ ਹੋਣ ਦੀ ਸੂਚਨਾ ਦਿੱਤੀ ਹੈ। ਇਸੇ ਦੌਰਾਨ ਅਮਰੀਕੀ ਦੂਤਾਵਾਸ ਸਟੀਵ ਵਿਟਕਾਫ ਅਤੇ ਅਮਰੀਕੀ ਰਾਸ਼ਟਰਪਤੀ ਦੇ ਜਵਾਈ ਜੈਰਡ ਕੁਸ਼ਨਰ ਨੇ ਮਾਸਕੋ ਪਹੁੰਚ ਕੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨਾਲ ਚਾਰ ਘੰਟੇ ਮੁਲਾਕਾਤ ਕੀਤੀ ਅਤੇ ਪਰ ਸ਼ੁੱਕਰਵਾਰ ਸ਼ਨੀਵਾਰ ਦੀ ਰਾਤ ਨੂੰ ਰੂਸ ਵੱਲੋਂ ਕੀਤੇ ਜਾ ਰਹੇ ਵੱਡੇ ਹਮਲੇ ਹਮਲੇ ਨੇ ਗੱਲਬਾਤ ਨਾਲ ਬਣੇ ਸਕਾਰਾਤਮਕ ਮਾਹੌਲ ਨੂੰ ਝਟਕਾ ਦਿੱਤਾ। ਬਿਜਲੀ ਜਗਤ 'ਤੇ ਜਾਨੀ ਨੁਕਸਾਨ। ਰੂਸ ਦੇ ਮਿਜ਼ਾਈਲ ਤੇ ਡਰੋਨ ਹਮਲਿਆਂ ਕਾਰਨ ਯੂਕਰੇਨ ਦੇ ਊਰਜਾ ਪਲਾਂਟਾਂ 'ਤੇ ਭਾਰੀ ਨੁਕਸਾਨ ਪਹੁੰਚਿਆ ਤੇ ਇਸ ਜਿਸ ਕਾਰਨ ਭਿਆਨਕ ਠੰਡ ਦੇ ਮੌਸਮ ਵਿੱਚ ਦਸ ਲੱਖ ਤੋਂ ਵੱਧ ਲੋਕ ਬਿਜਲੀ ਤੋਂ ਵਾਂਝੇ ਹੋ ਗਏ। ਇਸ ਹਮਲਿਆਂ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਅਤੇ ਇਕੱਤੀ ਲੋਕ ਜ਼ਖਮੀ ਹੋ ਗਏ ਹਨ। ਯੂਕਰੇਨ ਨੇ ਇਸ ਹਮਲੇ ਦੀ ਸਖਤ ਨਿਖੇਧੀ ਕੀਤੀ ਅਤੇ ਡੋਨਬਾਸ ਤੇ ਪੇਚ ਫਸਿਆ। ਅਬੂ ਧਾਬੀ ਵਾਰਤਾ ਦਾ ਕੋਈ ਸਾਂਝਾ ਬਿਆਨ ਜਾਰੀ ਨਹੀਂ ਹੋ ਸਕਿਆ। ਯੂਕਰੇਨ ਨੇ ਵਾ ਇੱਕ ਵਾਰ ਫਿਰ ਡੋਨਬਾਸ, ਲੁਹਾਂਸਕ ਅਤੇ ਡੋਨੇਟਸਕ ਦੀ ਆਪਣੀ ਜ਼ਮੀਨ ਛੱਡਣ ਤੋਂ ਇਨਕਾਰ ਕਰ ਦਿੱਤਾ ਹੈ, ਜਦਕਿ ਰੂਸ ਪੂਰੇ ਡੋਨਬਾਸ ਦੇ ਕਬਜ਼ੇ ਦੀ ਸ਼ਰਤ 'ਤੇ ਅੜਿਆ ਹੋਇਆ ਹੈ। ਰੂਸ ਪਹਿਲਾਂ ਹੀ ਇਸ ਖਣਿਜ ਸੰਪੰਨ ਇਲਾਕੇ ਨੂੰ ਨੱਬੇ ਫੀਸਦੀ ਹਿੱਸੇ 'ਤੇ ਕਾਬਜ਼ ਕਰ ਚੁੱਕਾ ਤੇ ਯੂਕਰੇਨ ਦਾ ਵਧਦਾ ਦਬਾਅ ਦਬਾਅ ਯੂਕਰੇਨ ਦੇ ਵਿਦੇਸ਼ ਮੰਤਰੀ ਆਂਦਰੀ ਸਿਬੀਹਾ ਨੇ ਤਾਜ਼ਾ ਹਮਲਿਆਂ ਦੀ ਬਰਬਰਤਾ ਕਰਾਰ ਦਿੰਦਿਆਂ ਹੋਇਆਂ ਕਿਹਾ ਕਿ ਅਸੀਂ ਮਿਜ਼ਾਈਲਾਂ ਸਿਰਫ ਸਾਡੇ ਲੋਕਾਂ 'ਤੇ ਹੀ ਨਹੀਂ, ਸਗੋਂ ਗੱਲਬਾਤ ਲਈ ਮੇਜ਼ 'ਤੇ ਵੀ ਡਿੱਗੀਆਂ ਹਨ। ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਨਾਟੋ ਦੇ ਅੰਦਰੂਨੀ ਤਣਾਅ ਤੇ ਅਮਰੀਕਾ ਦੀ ਭਾਰੀ ਦਬਾਅ ਕਾਰਨ ਯੂਕਰੇਨ ਇਸ ਸਮੇਂ ਗੱਲਬਾਤ ਦੀ ਮੇਜ਼ 'ਤੇ ਤੋਂ ਹਟਣ ਦੀ ਸਥਿਤੀ ਵਿੱਚ ਨਹੀਂ ਹੈ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।